ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 8 ਤਰੀਕ ਦਿਨ ਸ਼ਨੀਵਾਰ ਨੂੰ ਅੱਜ ਅਸੀਂ ਸੱਭਿਆਚਾਰਕ ਮੇਲਾ ਅਤਲਾ ਕਲਾਂ ਵੱਲੋਂ 100 ਮੈਂਬਰੀ ਕਮੇਟੀ ਬਣਾ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਵਾਇਆ ਸੀ। ਸਾਡਾ ਜਿਹੜਾ ਮੇਲਾ ਸੀਗਾ, ਪਹਿਲਾਂ ਤਾਂ ਸਾਨੂੰ ਇਹ ਫਿਕਰ ਸੀ ਵੀ ਪਤਾ ਨਹੀਂ ਕਿਵੇਂ ਹੋਊਗਾ, ਕਿਉਂਕਿ ਮੇਲਾ ਸੀਗਾ ਪਹਿਲਾ, ਇਸ ਕਰਕੇ ਟੈਨਸ਼ਨ ਸੀਗੀ। ਪਰ ਜਦੋਂ ਮੇਲਾ ਸਾਡਾ ਸ਼ੁਰੂ ਹੋ ਗਿਆ, ਸੱਭਿਆਚਾਰਕ ਮੇਲਾ ਬਹੁਤ ਵਧੀਆ ਹੋ ਕੇ ਨਿਬੜਿਆ ਹੈ। ਕੋਈ ਇੱਥੇ ਸ਼ੋਰ ਸ਼ਰਾਬਾ ਨਹੀਂ ਹੋਇਆ। ਮੈਂ ਆਪਦੇ ਪਿੰਡ ਦੇ ਲੋਕਾਂ ਦਾ, ਅਤਲਾ ਕਲਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਇੱਛਾ ਕਰਦੀ ਹਾਂ ਕਿ ਅੱਗੇ ਤੋਂ ਇਹ ਸਾਡੇ ਨਾਲ ਵੱਧ ਤੋਂ ਵੱਧ ਜੁੜਨਗੇ ਤੇ ਅਸੀਂ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਰਿਹਾ ਕਰਾਂਗੇ, ਕਿਉਂ ਸਾਲ ਦੇ ਵਿੱਚ ਤਿੰਨ ਪ੍ਰੋਗਰਾਮ, ਸੱਭਿਆਚਾਰਕ ਮੇਲਾ, ਲੋਹੜੀ ਹੋ ਗਈ, ਕੁੜੀਆਂ ਦੀ ਲੋਹੜੀ ਮਨਾ ਦਿਆ ਕਰਾਂਗੇ ਛੋਟੀਆਂ ਦੀ, ਤੇ ਇਸ ਕਰਕੇ ਅਸੀਂ ਤੀਆਂ ਹੋ ਗਈਆਂ, ਤਿੰਨ ਪ੍ਰੋਗਰਾਮ ਅਸੀਂ ਕਰਾਇਆ ਕਰਾਂਗੇ, ਕਿਉਂਕਿ ਲੇਡੀਜ਼ ਦੀ ਐਂਟਰਟੇਨਮੈਂਟ ਹੋ ਜਾਂਦੀ ਹੈ। ਅੱਜ ਸਾਰੀਆਂ ਬਹੁਤ ਖੁਸ਼ ਹੋ ਕੇ ਗਈਆਂ ਨੇ, ਕਿਉਂਕਿ ਸਾਰੀਆਂ ਜ਼ਿਆਦਾ ਲੇਡੀਜ਼ ਸੀਗੀਆਂ, ਜੈਂਟਸ ਬਹੁਤ ਘੱਟ ਸੀਗੇ। ਤੇ ਮੈਂ ਉਹਨਾਂ ਦਾ ਬਹੁਤ, ਪਿੰਡ ਵਾਲੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬਿਨਾਂ ਸ਼ੋਰ ਸ਼ਰਾਬੇ ਤੋਂ ਇਸ ਮੇਲੇ ਨੂੰ ਨੇਪਰੇ ਚੜਾਇਆ। ਧੰਨਵਾਦ।